ਦਾਦੇ ਨੇ ਖੜ੍ਹਾ ਲਿਆ ਕੱਲ੍ਹ ਬਾਹੋਂ ਫੜ ਕੇ, ਗੱਲ ਸੁਣ ਮੇਰੀ ਪੁੱਤ ਕੰਨ ਕਰਕੇ, ਖੋਲ੍ਹ ਕੇ ਸੁਣਾਵਾਂ ਜ਼ਿੰਦਗੀ ਦੇ ਵਰਕੇ, ਕਿਹੜੇ ਕਿਹੜੇ ਹੁੰਦੇ ਸੀਗੇ ਸਾਡੇ ਖਰਚੇ।
ਜੀ।
ਕਹਿੰਦਾ ਦਾਰੂ ਪੀਣ ਵਾਲਾ ਕੋਈ ਕੋਈ ਬੰਦਾ ਹੁੰਦਾ ਸੀ, ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਉਦੋਂ ਕੋਈ ਕੋਈ ਬੰਦਾ ਹੁੰਦਾ ਸੀ ਪਿੰਡ 'ਚ, ਅਸੀਂ ਸੁਣਦੇ ਹੁੰਦੇ ਸੀ ਫਲਾਨਾ ਨੰਬਰਦਾਰ ਜਾਂ ਫਲਾਨਾ ਸਰਪੰਚ ਵੀ ਕਹਿੰਦੇ ਸੁਣਿਆ ਵੀ ਦੋ ਪੈਗ ਲਾਉਂਦਾ।
ਕਿਆ ਬਾਤ।
ਤੇ ਹੁਣ ਤਾਂ ਇਹੋ ਜਿਹਾ ਲੱਭਣਾ ਹੀ ਨਹੀਂ ਮੇਰੇ ਖਿਆਲ ਵੀ, ਹੁਣ ਤਾਂ ਇਹ ਦੂਜੇ ਪਾਸੇ ਹੋ ਗਿਆ ਕੰਮ।
ਜੀ, ਜੀ, ਜੀ।
ਕਹਿੰਦਾ ਖੱਦਰ ਦਾ ਕੁੜਤਾ ਪਜਾਮਾ ਹੁੰਦਾ ਸੀ, ਪਤਾਸੇ ਲੈ ਕੇ ਆਉਂਦਾ ਤੇਰਾ ਮਾਮਾ ਹੁੰਦਾ ਸੀ। ਉਦੋਂ ਪਤਾਸੇ ਹੁੰਦੇ ਸੀ, ਕੇਲੇ ਸੰਤਰੇ ਤੱਕ ਜਾਣਦਾ ਨਹੀਂ ਸੀ।
ਜੀ, ਜੀ, ਜੀ।
ਖੱਦਰ ਦਾ ਕੁੜਤਾ ਪਜਾਮਾ ਹੁੰਦਾ ਸੀ, ਪਤਾਸੇ ਲੈ ਕੇ ਆਉਂਦਾ ਤੇਰਾ ਮਾਮਾ ਹੁੰਦਾ ਸੀ। ਮਿਰਚਾਂ ਦੀ ਚਟਣੀ ਜੋ ਲਾਲ ਹੁੰਦੀ ਸੀ, ਕੁੱਜੇ ਵਾਲੀ ਛੋਲਿਆਂ ਦੀ ਦਾਲ ਹੁੰਦੀ ਸੀ।
ਜੀ, ਜੀ।
ਪੱਟ ਕੇ ਲਿਆਂਦਾ ਖੇਤੋਂ ਗੰਢਾ ਹੁੰਦਾ ਸੀ। ਕਹਿੰਦਾ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ। ਪਿੰਡ ਵਿੱਚ ਕਿਹਦੇ ਕੋਲੇ ਕਾਰ ਹੁੰਦੀ ਸੀ, ਪਤਾ ਨਹੀਂ ਕਿਹਦੀ ਸਰਕਾਰ ਹੁੰਦੀ ਸੀ। ਡਲੇ ਵਾਲਾ ਪੁੱਤ ਉਦੋਂ ਲੂਣ ਹੁੰਦਾ ਸੀ, ਪਿੰਡ ਵਿੱਚ ਕਿਹਦੇ ਕੋਲੇ ਫੋਨ ਹੁੰਦਾ ਸੀ।
ਜੀ।
ਹੇਰਾ ਫੇਰੀ ਵਾਲਾ ਨਾ ਕੋਈ ਧੰਦਾ ਹੁੰਦਾ ਸੀ। ਲੋਕੀ ਜ਼ਬਾਨ ਨਾਲ ਰਿਸ਼ਤੇ ਕਰ ਲੈਂਦੇ ਸੀ, ਜ਼ਬਾਨ ਨਾਲ ਸੌਦੇ ਕਰ ਦਿੰਦੇ ਸੀ।
ਬਿਲਕੁਲ। ਜੀ, ਜੀ।
ਕਹਿੰਦਾ ਸਾਡੇ ਵਾਲਾ ਵੇਲਾ ਪੁੱਤ ਚੰਗਾ ਹੁੰਦਾ ਸੀ।
ਚੰਗਾ